ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਇੱਕ ਫਾਰਮ ਹੋਰ ਦਿਖਾ ਰਹੇ ਹਾਂ। ਇੱਥੇ ਤੁਸੀਂ ਇਹ ਚੀਜ਼ ਜ਼ਰੂਰ ਦੇਖਣੀ ਆ ਵੀ ਬਾਈ ਨੇ ਨਸਲ ਪਿੱਛੇ ਬਹੁਤ ਪੈਸੇ ਲਾਏ ਆ ਪਸ਼ੂਆਂ ਤੇ, ਤੇ ਜਿਹੜੇ ਪਸ਼ੂ ਖਰੀਦੇ ਆ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਤੁਹਾਨੂੰ ਯਕੀਨ ਨਹੀਂ ਆਉਣਾ ਵੀ ਇੰਨੇ ਪੈਸਿਆਂ ਪੈਸਿਆਂ ਦਾ ਵੀ ਅਸਰ ਪਸ਼ੂ ਕੋਈ ਖਰੀਦ ਸਕਦਾ ਬੰਦਾ। ਆਹ ਵੈੜ ਬਾਈ ਦੀ ਘਰ ਦੀ ਹੈ, ਅਲੈਗਜ਼ੈਂਡਰ, ਦੂਜਾ ਉਹ ਹਲਕ ਸੀਮਨ ਦੀ ਹੈ ਜੀ, ਏ ਬੀ ਐਸ ਦਾ ਹਲਕ ਸੀਮਨ ਹੈ। ਪੰਦਰਾਂ ਕੁ ਮਹੀਨਿਆਂ ਦੀ ਇਹਦੀ ਉਮਰ ਹੈ, ਤੀਜੀ ਚੌਥੀ ਹੀਟ ਹੈ, ਇੱਕ ਵਾਰੀ ਰਿਪੀਟ ਕਰ ਗਈ ਹੈ ਜੀ। ਇਹਦੇ ਸੈਂਕਰੋ ਕਰਕੇ ਐਤਕੀ ਹੀਟ 'ਚ ਨਹੀਂ ਸੀ ਆਈ ਪ੍ਰੋਪਰ, ਇਹ ਫੇਰ ਇਹਦੇ ਸੈਂਕਰੋ ਕੀਤੀ ਹੈ ਤੇ ਅੱਜ ਇਹਦੇ ਏਆਈ ਕਰਤੀ ਹੈ ਜੀ। ਅਲੈਗਜ਼ੈਂਡਰ ਬੁੱਲ ਆਉਂਦਾ ਯੂ ਐਲ ਡੀ ਬੀ ਦਾ, ਉਹਦਾ ਕੰਸੈਪਸ਼ਨ ਬਹੁਤ ਹੈ। ਪਹਿਲਾਂ ਇਹਦੇ ਵਰਲਡ ਵਾਈਡ ਦਾ ਸੀਮਨ ਲਾਇਆ ਸੀ, ਪਰ ਉਹ 'ਤੇ ਇਹਨੇ ਕਨਸੀਵ ਨਹੀਂ ਕੀਤਾ ਗਾ, ਤੇ ਉਦੋਂ ਬਾਅਦ ਇਹਨੇ ਹੀਟ 'ਚ ਨਹੀਂ ਪ੍ਰੋਪਰ ਆਈ ਸੀਗੀ। ਇਹਦਾ ਟਰੀਟਮੈਂਟ ਕਰਕੇ ਅੱਜ ਅਲੈਗਜ਼ੈਂਡਰ ਬੁੱਲ ਲਾਇਆ ਇਹਦੇ ਜੀ, ਤੇ ਐਚ ਐਫ 'ਚ ਹੀ ਆਉਂਦਾ ਉਹ, ਤੇਰਾਂ ਕੁ ਹਜ਼ਾਰ ਲੀਟਰ ਦਾ ਰਿਕਾਰਡ ਆ ਉਹਦਾ। ਇਹ ਪਹਿਲੀ ਵੈੜ ਆ ਜੀ। ਦੂਜੇ ਨੰਬਰ ਵਾਲੀ ਮੱਝ, ਇਹਦਾ ਰਿਕਾਰਡ ਮੱਝ ਦਾ ਬਹੁਤ ਆ ਜੀ, ਤੇਈ ਸਾਢੇ ਤੇਈ ਕਿਲੋ ਦਾ ਰਿਕਾਰਡ ਆ ਇਹਦਾ। ਇਹ ਵੀ ਮੱਝ ਹੀਟ 'ਚ ਨਹੀਂ ਸੀ ਆਈਗੀ, ਠੀਕ ਆ, ਸੂਈ ਨੂੰ ਟਾਈਮ ਹੋ ਗਿਆ। ਇਹਦੇ ਵੀ ਸੈਂਕਰੋ ਕਰਨੀ ਪਈ ਸਾਨੂੰ, ਕਿਉਂ ਹੀਟ 'ਚ ਨਹੀਂ ਸੀ ਆਈਗੀ ਮੱਝ, ਤੇ ਇਹਦੇ ਵੀ ਸੈਂਕਰੋ ਕਰਕੇ ਇਹਦੇ ਨਾਰਮਲ ਸੀਮਨ ਹੀ ਲਾਇਆ ਜੀ। ਆਹ ਵੈੜ ਬਾਈ ਪੈਂਹਠ ਹਜ਼ਾਰ ਰੁਪਈਏ ਦੀ ਲੈ ਕੇ ਆਇਆ, ਤੁਸੀਂ ਯਕੀਨ ਨਹੀਂ ਮੰਨਣਾਗਾ। ਕਿਹੜੇ ਦੀ ਇਹ? ਡਾਂਡੀ ਦੀ?
ਡਾਂਡੀ।
ਇਹ ਡਾਂਡੀ ਹੈ ਜੀ, ਵਰਲਡ ਵਾਈਡ। ਤੁਸੀਂ ਨਾਂ ਸੁਣਿਆ ਹੋਊਗਾ ਬਾਈ ਗੁਰੀ, ਜਿਹਦੀਆਂ ਵੱਛੀਆਂ ਪੀ ਡੀ ਐਫ ਤੇ ਆਉਂਦੀਆਂ ਨਾ, ਪਹਿਲੇ ਨੰਬਰ ਤੇ ਆਈ ਸੀ ਵੱਛੀ, ਦੋ ਤਿੰਨ ਸਾਲ ਹੋ ਗਏ। ਹੁਣ ਵੀ ਉਹਦੇ ਨੋਰਮਲ ਮੇਲਿਆਂ 'ਚ ਆਉਂਦਾ ਹੀ ਆ ਜੀ ਪਸ਼ੂ, ਹਰੇਕ ਮੇਲੇ 'ਚ ਉਹਦਾ ਪਸ਼ੂ ਕੋਈ ਆਉਂਦਾ। ਜਰਸੀਆਂ ਦਾ ਹੀ ਸ਼ੌਂਕੀ ਆ ਬੰਦਾ, ਤੇ ਉਹਦੇ ਤੋਂ ਬਾਈ ਨੇ ਖਰੀਦੀ ਸੀ। ਕਿੰਨਾ ਰਿਕਾਰਡ ਦੱਸਿਆ ਸੀ ਮਣੀ ਇਹਦਾ, ਇਹਦੀ ਮਾਂ ਦਾ? ਪੈਂਤੀ ਕਿਲੋ ਦੁੱਧ ਇਹਦਾ ਰਿਕਾਰਡ ਦੱਸਿਆ ਜੀ ਇਹਦੀ ਮਾਂ ਦਾ। ਪੈਂਹਠ ਹਜ਼ਾਰ ਰੁਪਈਏ ਦੀ ਵੈੜ ਖਰੀਦੀ ਹੈ ਜੀ ਇਹ ਬਾਈ ਨੇ, ਤੇ ਇਹਦੇ ਅਲੈਵਰ ਪੀ ਲਾਇਆ ਵਾ ਟੀਕਾ ਆਪਾਂ, ਅਲੈਵਰ ਪੀ। ਇਹ ਵੈੜ ਵੈਸੇ ਗੱਭਣੀ ਆ ਤਕਰੀਬਨ ਤਕਰੀਬਨ, ਕਿਉਂ ਚਾਲੀ ਦਿਨ ਹੋ ਗਿਆ ਜੀ ਇਹਨੂੰ, ਪਹਿਲੇ ਟੀਕੇ ਤੇ ਹੀ ਕਨਸੀਵ ਕਰ ਗਈ ਹੈ ਵੈੜ। ਤੇ ਇਹ ਬਾਈ ਕੋਲੇ ਗਾਂ ਹੈ। ਇਹ ਕਿਹੜੇ ਸੀਮਨ ਦੀ ਸੀ? ਏ ਬੀ ਐਸ ਦਾ ਸੀਮਨ ਆ ਜੀ ਇਹ। ਕੀ ਨਾਂ ਦੱਸਿਆ ਸੀ? ਏ ਬੀ ਐਸ ਦੇ ਸੀਮਨ ਤੋਂ ਆਈ, ਤੁਹਾਨੂੰ ਦੱਸਾਂਗੇ ਸ਼ਾਇਦ, ਇਹ ਮੇਰੇ ਯਾਦ ਨਹੀਂ ਗਾ, ਬਾਈ ਨੇ ਮੈਨੂੰ ਦੱਸਿਆ ਸੀਗਾ। ਚਲੋ ਏ ਆਈ ਤਾਂ ਆਪਾਂ ਹੀ ਕਰਦੇ ਆ ਹੁਣ, ਪਰ ਯਾਦ ਨਹੀਂ ਰਹਿੰਦਾ ਦੋ ਤਿੰਨ ਸਾਲਾਂ ਤੋਂ। ਦੂਜੇ ਸੂਏ ਸੂਈ ਹੈ ਵੈੜ ਐਤਕੀ, ਸੋਲਾਂ ਸਤਾਰਾਂ ਕਿਲੋ ਦੁੱਧ ਆ, ਹਿਮਾਚਲ ਵਾਲੀਆਂ ਜਰਸੀਆਂ 'ਚ ਪੈਂਦੀ ਹੈ ਇਹ। ਆਹਾ ਵੱਛੀ ਆ ਜੀ ਇਹਦੇ ਮਗਰ ਐਤਕੀ ਆਈ ਹੈ ਜੀ, ਜਿਹੜੀ ਤੁਹਾਨੂੰ ਖਾਸ ਵਿਖਾਉਣੀ ਆ ਬਈ। ਬਰੀਡ ਦੇਖੋ, ਚੈੱਕ ਕਰੋ ਥਣ। ਇਹ ਕਿਹੜੇ ਸੀਮਨ ਦੀ ਆ ਮਣੀ ਵੱਛੀ?
ਗਾਂ ਅਰਨੋਲਡ ਦੀ ਹੈ।
ਗਾਂ ਅਰਨੋਲਡ ਦੀ ਹੈ ਜੀ, ਏ ਬੀ ਐਸ ਦੇ ਅਰਨੋਲਡ ਦੀ ਹੈ। ਤੇ ਵੱਛੀ ਮਿੱਲੋ, ਇਹ ਮਿੱਲੋ ਸੀਮਨ ਦੀ ਹੈ ਜੀ।
ਮਿੱਲੋ।
ਦੇਖੋ ਤੁਸੀਂ, ਬਾਈ ਨੇ ਇੱਧਰ ਪੂਰਾ ਪ੍ਰਬੰਧ ਕੀਤਾ ਵਾ। ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਬਾਈ ਕੋਲੇ ਹੈਗੀ ਆ ਵੀ ਆ ਸਪੈਸ਼ਲ ਇਹ 'ਚ ਇਕੱਲੀ ਵੱਛੀ ਰਹਿੰਦੀ ਆ, ਆਹਾ ਸਾਰੇ ਪਿੰਜਰੇ 'ਚ ਖੁੱਲ੍ਹੀ ਰਹਿੰਦੀ ਹੈ ਵੱਛੀ। ਇਹ ਕਿੰਨੀ ਕੁ ਉਮਰ, ਕਿੰਨੇ ਦਿਨਾਂ ਦੀ ਚਾਚਾ ਇਹ? ਨਹੀਂ ਸੱਚ, ਉਮਰ ਇਹਦੀ ਹੋ ਗਈ ਉਹ ਦੋ ਮਹੀਨੇ ਹੈ ਨਾ?
ਦੋ।
ਦੋ ਮਹੀਨਿਆਂ ਦੀ ਹੋ ਗਈ। ਹਾਂ, ਕਿਉਂ ਗਾਂ ਦੇ ਵੀ ਟੀਕਾ ਭਰ ਚੁੱਕੇ ਆ ਜੀ ਆਪਾਂ। ਕਿਹੜਾ ਸੀਮਨ ਲਾਇਆ ਮਣੀ ਇਹਦੇ ਆਪਾਂ?
ਪੀ ਭਰਿਆ ਇਲੈਵਨ ਪੀ ਖਣੀ।
ਅਲੈਵਰ ਪੀ ਤਾਂ ਇਹਦੇ ਲਾਇਆ, ਇਹਦੇ ਭਰਿਆ ਜੀ ਕਾਮਾ ਕਾਜੀ। ਹਾਂ ਸੌਰੀ, ਮੈਂ ਹੀ ਭਰਿਆ ਕਾਮਾ ਕਾਜੀ, ਸੈਕਸਡ ਭਰਿਆ ਇਹਦੇ ਇਹਦੇ ਅਲੈਵਰ ਪੀ ਵੀ ਸੈਕਸਡ ਹੀ ਭਰਿਆ ਇਹਦੇ, ਕਾਮਾ ਕਾਜੀ ਲਾਇਆ ਆਪਾਂ। ਬਹੁਤ ਮਹਿੰਗਾ ਟੀਕਾ ਉਹ, ਕੋਈ ਤਕਰੀਬਨ ਹੈਗਾ ਪੰਜ ਹਜ਼ਾਰ ਦੇ ਨੀਅਰ ਅਬਾਊਟ, ਤੇ ਵਧੀਆ ਸੀਮਨ ਹੀ ਲਵਾਉਂਦਾ ਬਾਈ। ਆਹ ਵੱਛੀਆਂ ਦੇਖੋ ਤੁਸੀਂ, ਆਹ ਵੱਛੀਆਂ ਜਿੱਦੇ ਲਈਆਂ ਸੀ ਇਹਨਾਂ ਨੂੰ ਵੇਖਣ ਨੂੰ ਜੀ ਨਹੀਂ ਸੀ ਕਰਦਾ ਜੀ, ਬਰਨਾਲੇ ਕਿਸੇ ਫਾਰਮ 'ਚੋਂ ਆਈਆਂ ਇਹ। ਆਹ ਵੱਛੀ ਚਾਲੀ ਚਾਰ ਬੱਤੀ ਦੀ ਹੈ ਜੀ, ਮਾਂ ਦਾ ਰਿਕਾਰਡ ਦੇਖ ਕੇ ਬਾਈ ਨੇ ਲਈ ਆ, ਪੂਰੇ ਪੈਸੇ ਲਾਏ ਆ। ਦੇਖੋ ਤੁਸੀਂ, ਵੀਹ ਹਜ਼ਾਰ ਰੁਪਏ ਦੀ ਇੱਕ ਵੱਛੀ ਬਾਈ ਨੂੰ ਪਈ ਸੀਗੀ ਉਦੋਂ, ਘਰੇ ਆ ਕੇ ਵੀਹ ਹਜ਼ਾਰ 'ਚ ਪੈ ਗਈ ਚਾਚਾ ਨਾ।
ਹੂੰ।
ਤੇ ਆਹ ਹੈਗੀ ਆ ਮਣੀ ਡਾਇਰੈਕਟਰ, ਡਾਇਰੈਕਟਰ ਆਉਂਦਾ ਜੀ, ਪੀ ਡੀ ਐਫ ਏ ਦਾ ਬੁੱਲ ਹੈ, ਬਹੁਤ ਵਧੀਆ ਬੁੱਲ ਹੈ।
ਡਾਇਰੈਕਟਰ।
ਆਹ ਵੱਛੀ ਉਹਦੀ ਆ, ਤੁਸੀਂ ਝੋਲੀ ਝਾਲੀ ਦੇਖੋ ਕਿੰਨੀ ਵਧੀਆ ਇਹਦੀ। ਇਹ ਵੀ ਵੀਹ ਹਜ਼ਾਰ ਦੇ ਨੀਅਰ ਅਬਾਊਟ ਵੱਛੀਆਂ ਉਦੋਂ ਪਈਆਂ ਵੀਹ ਹਜ਼ਾਰ ਦੇ, ਤੇ ਇਹ ਵੱਛੀਆਂ ਉਦੋਂ ਆਹ ਵੱਛੀਆਂ ਵਰਗੀਆਂ ਸੀਗੀਆਂ ਜੀ। ਆਹ ਦੇਖੋ, ਆਹ ਸੀਗਾ ਬਾਈ ਨੇ ਆਪ ਹੱਥੀਂ ਤਿਆਰ ਕੀਤੀਆਂ ਆਹ ਵੱਛੀਆਂ ਚੋਂ। ਆਹ ਵੱਛੀ ਚਾਲੀ ਚਾਰ ਬੱਤੀ ਦੀ ਬਣੀ,
ਹਾਂਜੀ, ਤਿੰਨ।
ਆਹ ਵੱਛੀ ਚਾਲੀ ਚਾਰ ਬੱਤੀ ਦੀ ਹੈ ਜੀ। ਤੁਸੀਂ ਯਕੀਨ ਨਹੀਂ ਮਚਣਾ ਮੰਨਣਾ, ਪੰਦਰਾਂ ਹਜ਼ਾਰ ਰੁਪਈਏ ਦੀ ਵੱਛੀ ਆਹ ਖਰੀਦੀ ਆ ਤੇ ਪੰਦਰਾਂ ਦੀ ਆਹ। ਆਹ ਹੈਗੀ ਆ ਅਮਰਪਾਲ ਦੀ, ਅਮਰਪਾਲ ਸੀਮਨ ਆਉਂਦਾ ਬੈਫ ਦਾ ਜੀ, ਇਹ ਵੱਛੀ ਉਹਦੀ ਆ। ਠੀਕ ਆ, ਬਾਈ ਕੋਲੇ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ, ਕੰਮ ਵਧਾਉਣਾ ਇਹਨੇ ਪੂਰਾ। ਤੇ ਪਸ਼ੂਆਂ 'ਚ ਤੁਸੀਂ ਖਰਚਾ ਵੇਖੋ ਕਿੰਨਾ ਕੀਤਾ, ਇੰਨੇ ਇੰਨੇ ਪੈਸੇ ਲਾ ਦੇਣੇ। ਆਹ ਵੱਛੀਆਂ ਦੇਖੋ, ਚਾਲੀ ਹਜ਼ਾਰ ਰੁਪਈਏ ਦੀਆਂ ਤਾਂ ਬਾਈ ਨੂੰ ਆਈਆਂ ਹੀ ਆ, ਤੇ ਕਿੱਥੇ ਪੈਣੀਆਂ ਜੇ ਕੋਈ ਸੋਚ ਸਮਝ ਕੇ ਬਾਈ ਨੇ ਲਈਆਂ, ਪਤਾ ਹੀ ਹੈ ਇਹਨੂੰ। ਹੁਣ ਆਹ ਦੇਖ ਲਓ ਤੁਸੀਂ, ਡਰੈਸਟਰ ਜਿਹੜਾ ਟੀਕਾ ਆਉਂਦਾ, ਬਹੁਤ ਵਧੀਆ ਬੁੱਲ ਆ ਪੀ ਡੀ ਐਫ ਏ ਦਾ। ਤੇ ਚਲੋ ਯਕੀਨ ਕਰਕੇ ਲਈਆਂ, ਰੱਬ ਸੁੱਖ ਰੱਖੇ ਵੀ ਨਿਕਲਣ ਵੀ ਉਵੇਂ ਹੀ ਜਿਵੇਂ ਬਾਈ ਨੇ ਦੱਸ ਕੇ ਉਹਨਾਂ ਨੇ ਦਿੱਤੀਆਂ ਇਹਨੂੰ। ਤੇ ਆਹ ਚਾਲੀ ਚਾਰ ਬੱਤੀ ਬਹੁਤ ਵਧੀਆ ਸੀਮਨ ਆ ਜੀ ਡੈਨਮਾਰਕ ਦਾ। ਤੇ ਤੁਹਾਨੂੰ ਫੇਰ ਦਿਖਾ ਰਹੇ ਆ ਜੀ ਆਹ ਵੱਛੀ। ਇਹ ਤੁਹਾਨੂੰ ਪਤਾ ਹਾਈਟ ਤਾਂ ਜਰਸੀ ਦੀ ਘੱਟ ਰਹਿੰਦੀ ਹੁੰਦੀ ਹੈ ਜੀ। ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਬੱਚਾ ਆਇਆ, ਮਿੱਲੋ ਬੁੱਲ ਆਉਂਦਾ ਜੀ ਇਹ, ਵਰਲਡ ਵਾਈਡ ਜੀ ਹੈ ਨਾ ਮਣੀ?
ਹਾਂਜੀ।
ਹੂੰ, ਵਰਲਡ ਵਾਈਡ ਦਾ ਮਿੱਲੋ ਬੁੱਲ ਆ ਜੀ ਇਹ। ਠੀਕ ਹੈ, ਮਾਂ ਦਾ ਰਿਕਾਰਡ ਠੀਕ ਹੈ। ਚਲੋ ਇਹ ਥੋੜ੍ਹਾ ਜਿਹਾ ਜਦੋਂ ਹਿਮਾਚਲ 'ਚ ਜਾ ਵੜਦੀਆਂ ਤਾਂ ਵੀਹ ਵੀਹ ਕਿਲੋ ਤੱਕ ਹੀ ਦੁੱਧ ਹੈਗਾ ਜੀ ਇਹਨਾਂ ਦੇ, ਵੀਹ ਪਲੱਸ ਹੁੰਦਾ, ਵੱਧ ਤੋਂ ਵੱਧ ਵੀਹ ਕਿਲੋ ਦੁੱਧ ਹੁੰਦਾ, ਤੇ ਇਹ ਗਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਰਹੀ ਹੈ। ਤੇ ਆਹ ਇਹਨਾਂ ਦੇ ਇੱਕ ਮੇਲ ਕਾਫ ਹੈ ਜੀ ਨਵਾਬ ਦਾ। ਕੋਈ ਵੀ ਮਾੜਾ ਸੀਮਨ ਨਹੀਂ ਲਵਾਉਂਦੇ ਗੇ ਇਹ। ਹੁਣ ਵੀ ਅਲੈਗਜ਼ੈਂਡਰ ਚਲੋ ਵਧੀਆ ਸੀਮਨ ਆ, ਥੋੜ੍ਹਾ ਜਿਹਾ ਸਸਤਾ ਜ਼ਰੂਰ ਆ, ਤੇ ਪਰ ਤਾਂ ਅਸੀਂ ਲਾਇਆ ਵੀ ਉਹਦਾ ਕੰਸੈਪਸ਼ਨ ਜ਼ਿਆਦਾ ਆ, ਕਿਉਂ ਵੈੜ ਪਹਿਲਾਂ ਰਿਪੀਟ ਕਰ ਗਈ ਸੀਗੀ।
ਵਹਿੜਾਂ ਤੇ ਇੰਨੇ ਪੈਸੇ ਲਾਉਣ ਵਾਲੇ ਵੀ ਬੰਦੇ ਪਏ ਆ। ਦੇਖੋ ਤੁਸੀਂ, ਪੈਂਹਠ ਹਜ਼ਾਰ ਦੀ ਵਹਿੜ ਖਰੀਦਣੀ ਨਹੀਂ, ਅਗਲਾ ਇਹ ਸੋਚ ਲੈਂਦਾ ਵੀ ਯਾਰ ਇੰਨੇ ਦੀ ਤਾਂ ਗਾਂ ਆ ਜਾਊਗੀ ਦੁੱਧ ਵਾਸਤੇ, ਹਨਾ। ਪੈਂਹਠ ਹਜ਼ਾਰ ਦੀ ਕੋਈ ਸੋਚ ਸਮਝ ਕੇ ਹੀ ਖਰੀਦੀ ਹੈ ਬਾਈ ਨੇ। ਡਾਂਡੀ ਹੈਗਾ ਬੁੱਲ ਉਹਦੀ ਆ ਤੇ ਪੈਂਤੀ ਕਿਲੋ ਮਾਂ ਦਾ ਰਿਕਾਰਡ ਆ ਜੀ। ਇਹੋ ਜਿਹੀਆਂ ਵਹਿੜਾਂ ਹੀ ਫਿਰ ਮੇਲਿਆਂ 'ਚ ਜਾਂਦੀਆਂ ਗਾਂਹ ਨੂੰ, ਪੈਸੇ ਖਰਚਾ ਤਾਂ ਕਰਨਾ ਹੀ ਪੈਂਦਾ। ਬਾਈ ਕੋਲੇ ਮੱਝ ਵੀ ਆ ਮੇਲੇ ਵਾਲੀ ਹੈ, ਤੇਈ ਕਿਲੋ ਦਾ ਰਿਕਾਰਡ ਆ ਜੀ ਇਹਦਾ। ਤੇਈ ਤੇਈ ਕਿਲੋ ਦੁੱਧ ਦਿੱਤਾ ਹੋਣਾ ਇਹਨੇ। ਤੇ ਫੀਡ ਚਾਚਾ ਘਰ ਦੀ ਪਾਉਣੇ ਆ ਤੁਸੀਂ? ਘਰ ਦੀ ਬਣਾ ਕੇ ਹੈ, ਠੀਕ ਆ। ਉਹੀ ਮਨੀ ਫਾਰਮੂਲਾ ਨਾ?
ਹਾਂ, ਉਹੀ।
ਸੇਮ ਹੀ ਹੈ ਨਾ ਜਿਹੜਾ ਅੱਜ ਪਾਇਆ ਮੈਂ ਫੀਡ ਵਾਲਾ ਨਾ? ਅੱਛਾ, ਉਹ ਫਾਰਮੂਲਾ ਹੀ ਆ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ ਵੱਧ ਤੋਂ ਵੱਧ, ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੇ ਬਾਈ ਦੇ ਪਸ਼ੂ। ਧੰਨਵਾਦ।